Please welcome the biggest Punjabi artist on the planet, Diljit Dosanjh.
Sat Sri ਅਕਾਲ ਜੀ। Punjabi ਆ ਗਿਆ ਕੁਚੇਲਾ ਓਏ।
ਕੋਚੇਲਾ ਦੇ ਵਿੱਚ ਧੁੰਮਾਂ ਮਚਾ ਚੁੱਕਿਆ ਇਹ ਗੱਭਰੂ, ਚਾਹੇ ਜਿੰਮੀ ਫੈਲਨ ਦੇ ਸ਼ੋਅ ਦੇ ਵਿੱਚ ਰੰਗ ਲਾ ਦਿੱਤੇ ਤੇ ਅਮਰੀਕਾ ਤੋਂ ਮੁੜ ਕੇ ਜਦੋਂ ਇੰਡੀਆ ਦੇ ਵਿੱਚ ਵਾਪਸ ਗਿਆ ਤੇ ਉੱਥੇ ਜਿਹੜੇ ਸਰੋਤੇ ਨੇ, ਜਿਹੜੇ ਫੈਨ ਨੇ ਇੰਡੀਆ ਭਰ ਦੇ ਵਿੱਚ, ਉਹਨਾਂ ਨੇ ਬੜਾ ਹੀ ਜ਼ਿਆਦਾ ਖਾਸ welcome ਜਿਹੜਾ ਵਾ ਉਹ Diljit Dosanjh ਦਾ ਕੀਤਾ।
I don't care. I'm Indian, I'm Hindu, whatever religion it is. We love you so much.
ਜਿੱਥੇ ਵੀ ਸ਼ੋਅ ਲੱਗ ਰਹੇ ਨੇ, ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਕਹਿੰਦੇ ਕਿ ਬਲੈਕ ਟਿਕਟਾਂ ਵਿਕ ਰਹੀਆਂ ਨੇ ਇੰਡੀਆ 'ਚ।
ਹਾਂਜੀ,
ਉਹਨੇ ਇਹੀ ਕਿਹਾ ਸਟੇਜ ਤੋਂ ਕਿ ਮੇਰੀ ਮਾਂ ਜਿਹੜੀ ਬੋਲਦੀ ਉਹ Punjabi ਹੈ ਤੇ ਮੈਂ ਕਿਉਂ ਨਾ ਕਹਾਂ ਕਿ ਮੈਂ Punjabi.
ਜਦੋਂ ਮੈਂ ਜੰਮਿਆ ਸੀ, ਮੇਰੀ ਮਾਂ Punjabi ਬੋਲਦੀ ਸੀ, Punjabi. ਜਿਹੜਾ ਮੈਂ ਪਹਿਲਾ ਅੱਖਰ ਸਿੱਖਿਆ ਸੀ, ਉਹ Punjabi 'ਚ ਸਿੱਖਿਆ ਸੀ, Punjabi 'ਚ। ਮੇਰੀ ਮਾਂ Punjabi ਬੋਲਦੀ ਆ, ਇਸ ਕਰਕੇ ਮੈਂ ਵੀ Punjabi ਬੋਲਦਾ ਤੇ ਮੈਂ ਕਹਿੰਦਾ Punjabi ਆ ਗਿਆ ਦਿੱਲੀ ਆ। ਮੈਂ ਹੂੰ ਪੰਜਾਬ।
ਬੜੀ ਟੌਰ ਦੇ ਨਾਲ ਉਹ ਇੰਦੌਰ ਦੇ ਸਟੇਡੀਅਮ ਦੇ ਵਿੱਚ ਵੀ ਕਹਿ ਗਿਆ ਕਿ ਸਬਕਾ ਖੂਨ ਸ਼ਾਮਿਲ ਹੈ ਇਸ ਮਿੱਟੀ ਮੇਂ, ਕਿਸੀ ਕੇ ਬਾਪ ਕਾ ਹਿੰਦੁਸਤਾਨ ਥੋੜੀ ਹੈ।
ਹਾਂ,
सभी का खून शामिल है यहाँ की मिट्टी में, किसी के बाप का हिंदुस्तान थोड़ी है।
jazzy b ਸਾਹਿਬ ਹੋਣੀ ਪਾ ਲੈਂਦੇ ਆ ਉਹ ਚੈੱਕ ਜਿਹਾ, ਕੀ ਕਹਿੰਦੇ ਆ ਉਹ ਕੋਟ ਪੈਂਟ, ਹਾਂ, ਤੇ ਕਲਗੀ ਲਾ ਲੈਣੇ ਜੀ, ਪਾ ਲੈਣੇ
ਰੰਗ ਬਰੰਗੇ ਜੇ ਕੱਪੜੇ ਪਾ ਲੈਣੇ ਤੇ ਮੁੰਦਰੀਆਂ ਨਾਲ ਜਿਹੜੀਆਂ ਉਂਗਲਾਂ ਜਿਹੜੀਆਂ ਉਹ ਭਰ ਲੈਣੀਆਂ ਤੇ ਕੜਾ ਪਾ ਲੈਣਾ ਸੋਨੇ ਦਾ ਮੋਟਾ ਜਿਹਾ, ਖੰਡਾ ਗਲ 'ਚ ਪਾ ਕੇ ਤੇ ਵਾਲ ਜਿਹੜੇ ਆ ਤਾਂ ਟੀਨੇ ਵਾਂਗੂ ਖੜੇ ਕਰ ਲੈਣੇ।
ਤੇ ਖੰਡਾ ਗਲ 'ਚ ਪਾ ਕੇ ਤਾਂ।
ਲੱਚਰਤਾ ਇਸ ਕਦਰ ਤੱਕ ਇਹਨਾਂ ਦੇ ਗੀਤਾਂ ਦੀ ਵੀਡੀਓ ਦੇ ਵਿੱਚ ਆ ਚੁੱਕੀ ਹੋਈ ਸੀ ਕਿ ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਜਿਵੇਂ ਜਿਵੇਂ ਛੇਤੀ ਕੋਈ Punjabi ਗਾਣਾ ਆ ਜਾਂਦਾ, ਛੇਤੀ ਛੇਤੀ ਚੈਨਲ ਚੇਂਜ ਕਰਨਾ ਪੈਂਦਾ ਸੀ ਕਿ ਤੁਸੀਂ ਪਰਿਵਾਰ ਦੇ ਵਿੱਚ ਤੁਹਾਡੇ Punjabi ਗਾਣਾ ਨਹੀਂ ਸੀ ਚੱਲ ਸਕਦਾ। ਇੰਨੀ ਸੌਖੀ ਨਹੀਂ ਸਾਨੂੰ ਜਿਹੜੀ ਇਹ ਦਸਤਾਰ ਮਿਲੀ ਆ, ਸੋ ਇਹਦਾ ਜਿਹੜਾ ਮੁੱਲ ਆ ਬਹੁਤ ਹੀ ਜ਼ਿਆਦਾ ਕੀਮਤੀ ਹੈ ਤੇ ਇਸ ਕਰਕੇ ਜਿਹੜਾ ਕਿ ਨੌਜਵਾਨ ਵੀਰਾਂ ਨੂੰ ਬੜੀ ਜ਼ਰੂਰੀ ਬੇਨਤੀ ਕਿ ਬਈ ਐਟਲੀਸਟ ਇਹਦੇ ਨਾਲ ਆਪਾਂ ਜ਼ਰੂਰ ਜੁੜੀਏ।
ਬੜੀ ਕੁਰਬਾਨੀ ਨਾਲ ਮਿਲੀ ਹੈ ਸਰਦਾਰੀ।
ਸਤਿ ਸ਼੍ਰੀ ਅਕਾਲ ਜੀ, zoom Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਇਸ ਐਪੀਸੋਡ 'ਚ ਸਵਾਗਤ ਹੈ ਜੀ। ਤੇ ਅੱਜ ਦਾ ਐਪੀਸੋਡ ਹੈ ਜੀ ਵੈਰੀ ਵੈਰੀ ਸਪੈਸ਼ਲ। ਮੇਰੇ ਨਾਲ ਨੇ ਗੁਰਜੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ ਜਗਦੀਸ਼ ਸਿੰਘ ਜੀ, ਕੀ ਹਾਲ ਨੇ?
ਬਹੁਤ ਵਧੀਆ ਗੁਰਜੀਤ ਸਿੰਘ ਜੀ, ਬਹੁਤ ਵਧੀਆ। ਆਪ ਜੀ ਸੁਣਾਓ, ਕੈਸੇ ਹੋ?
ਵਧੀਆ ਜੀ, ਮੈਂ ਦੇਖ ਰਿਹਾ ਸੀ ਦਿਲਜੀਤ ਭਾਈ ਦਾ ਸ਼ੋਅ ਤੇ ਵਧੀਆ ਲੱਗ ਰਿਹਾ।
ਕਿਆ ਬਾਤ ਹੈ,
ਕਿਆ ਮੁੰਡੇ ਨੇ ਝੰਡੇ ਕੱਢੇ ਹੋਏ ਨੇ ਇੰਡੀਆ ਜਾ ਕੇ ਵੀ।
ਇੰਡੀਆ ਜਾ ਕੇ ਵੀ।
ਜੀ ਜੀ
ਗੁਰਜੀਤ ਸਿੰਘ ਜੀ, ਅੱਜ ਦੇ ਫਿਰ ਐਪੀਸੋਡ ਦੇ ਵਿੱਚ ਗੱਲ ਹੀ ਐਕਚੁਅਲੀ ਦਿਲਜੀਤ ਦੀ ਆ ਤੇ ਨਾਲ ਨਾਲ ਮੈਂ ਨਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ ਕਿ ਜਿਵੇਂ 90s ਦਾ ਇੱਕ ਏਰਾ ਚੱਲਿਆ ਸੀ ਜਿਹਦੇ ਵਿੱਚ ਕੁਝ ਬਾਹਰੋਂ ਗਏ ਗਾਇਕ ਜਿਹੜੇ ਆ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਗਾਇਕੀ ਜਿਹੜੀ ਆ ਉਹ ਸ਼ੁਰੂ ਕੀਤੀ, ਪੌਪ ਸਿੰਗਰ ਜਿਵੇਂ ਦਲੇਰ ਮਹਿੰਦੀ ਤੋਂ ਬਾਅਦ ਜਿਵੇਂ ਪੌਪ ਮਿਊਜ਼ਿਕ ਦੇ ਵਿੱਚ ਜਿਵੇਂ ਵਾਧਾ ਹੋਇਆ, ਉਸ ਸਮੇਂ ਨੂੰ ਲੈ ਕੇ ਅੱਜ ਦੇ ਸਮੇਂ ਨਾਲ ਜੇ ਅਸੀਂ ਕੰਪੇਅਰ ਕਰਨਾ ਚਾਹੀਏ ਤੇ ਇੱਕ ਚੀਜ਼ਾਂ ਜ਼ਰੂਰ ਕੰਪੇਅਰ ਕਰਾਂਗੇ, ਪਰ ਗੱਲ ਕਰਦੇ ਹਾਂ ਪਹਿਲਾਂ Diljit Dosanjh ਦੀ।
ਜੀ ਜੀ। ਜੀ ਬਿਲਕੁਲ ਜੀ।
ਤੇ ਗੁਰਜੀਤ ਸਿੰਘ ਜੀ, ਕੋਚੇਲਾ ਦੇ ਵਿੱਚ ਧੁੰਮਾਂ ਮਚਾ ਚੁੱਕਿਆ ਇਹ ਗੱਭਰੂ, ਚਾਹੇ ਜਿੰਮੀ ਫੈਲਨ ਦੇ ਸ਼ੋਅ ਦੇ ਵਿੱਚ ਰੰਗ ਲਾ ਦਿੱਤੇ, ਤੇ ਅਮਰੀਕਾ ਤੋਂ ਮੁੜ ਕੇ ਜਦੋਂ ਇੰਡੀਆ ਦੇ ਵਿੱਚ ਵਾਪਸ ਗਿਆ ਤੇ ਉੱਥੇ ਜਿਹੜੇ ਸਰੋਤੇ ਨੇ, ਜਿਹੜੇ ਫੈਨ ਨੇ ਇੰਡੀਆ ਭਰ ਦੇ ਵਿੱਚ, ਉਹਨਾਂ ਨੇ ਬੜਾ ਹੀ ਜ਼ਿਆਦਾ ਖਾਸ welcome ਜਿਹੜਾ ਵਾ ਉਹ Diljit Dosanjh ਦਾ ਕੀਤਾ।
ਜੀ ਬਿਲਕੁਲ ਜਗਦੀਸ਼ ਸਿੰਘ ਜੀ, ਜੇ ਵੇਖਿਆ ਜਾਵੇ ਇਕੱਲਾ ਇੰਡੀਆ ਹੀ ਨਹੀਂ, ਜਿਵੇਂ ਆਸਟ੍ਰੇਲੀਆ ਇੱਥੇ ਗਏ ਨੇ ਜਾਂ ਜਿੱਥੇ ਵੀ ਸ਼ੋਅ ਲੱਗ ਰਹੇ ਨੇ, ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਅਤੇ ਕਹਿੰਦੇ ਕਿ ਬਲੈਕ ਟਿਕਟਾਂ ਵਿਕ ਰਹੀਆਂ ਨੇ ਇੰਡੀਆ 'ਚ ਅਤੇ ਜਿਹੜੀ 100 ਰੁਪਏ ਦੀ ਟਿਕਟ ਹੋਣੀ ਚਾਹੀਦੀ, ਉਹ ਕਹਿੰਦੇ ਹਜ਼ਾਰਾਂ 'ਚ ਵਿਕ ਰਹੀ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਜੀ, ਬਿਲਕੁਲ ਬਿਲਕੁਲ,
ਬੜਾ ਮਹਿੰਗਾ ਹੋਇਆ ਪਿਆ ਕੰਮ। ਕਈ ਆਮ ਲੋਕ ਜਿਹੜੇ ਨੇ ਉਹ ਸ਼ਿਕਾਇਤਾਂ ਵੀ ਕਰ ਰਹੇ ਨੇ ਕਿ ਸਾਡੇ ਪਹੁੰਚ ਤੋਂ ਬਾਹਰ ਹੋਈਆਂ ਪਈਆਂ ਨੇ ਟਿਕਟਾਂ।
ਰਾਈਟ,
ਜੇ ਵੇਖਿਆ ਜਾਵੇ ਆਪਾਂ ਦਿਲਜੀਤ ਦੀ ਗਾਇਕੀ ਦੀ ਗੱਲ ਕਰੀਏ ਹੈ ਨਾ, ਜੇ ਇਸ ਬੰਨੇ ਮੁੜੀਏ ਤਾਂ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ 90 ਦੇ ਜਿਹੜੇ ਗਾਇਕ ਸੀ ਜਾਂ ਜਿਹੜੇ ਵੈਸਟਰਨ ਟੱਚ ਲੈ ਕੇ ਆਏ ਆ Punjabi ਗਾਣਿਆਂ ਵਿੱਚ, ਉਹ ਇੱਕ ਟਾਈਮ 'ਤੇ ਬੜੀ ਉਹ ਵੱਖਰਾ ਜਿਹਾ ਲੱਗਾ ਲੋਕਾਂ ਨੂੰ ਕਿ ਜਿਵੇਂ ਉਹ jazzy b ਸਾਹਿਬ ਹੋਣੀ ਪਾ ਲੈਂਦੇ ਆ ਉਹ ਚੈੱਕ ਜਿਹਾ, ਕੀ ਕਹਿੰਦੇ ਆ ਉਹ ਕੋਟ ਪੈਂਟ, ਹਾਂ, ਅਤੇ ਕਲਗੀ ਲਾ ਲੈਣੇ ਜੀ, ਪਾ ਲੈਣੇ
ਹੂੰ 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 ਜੀ ਜੀ ਜੀ, ਹੂੰ ਰੰਗ ਬਰੰਗੇ ਜੇ ਕੱਪੜੇ ਪਾ ਲੈਣੇ ਤੇ ਮੁੰਦਰੀਆਂ ਨਾਲ ਜਿਹੜੀਆਂ ਉਂਗਲਾਂ ਜਿਹੜੀਆਂ ਉਹ ਭਰ ਲੈਣੀਆਂ ਤੇ ਕੜਾ ਪਾ ਲੈਣਾ ਸੋਨੇ ਦਾ ਮੋਟਾ ਜਿਹਾ, ਖੰਡਾ ਗਲ 'ਚ ਪਾ ਕੇ ਤੇ ਵਾਲ ਜਿਹੜੇ ਆ ਤਾਂ ਟੀਨੇ ਵਾਂਗੂ ਖੜੇ ਕਰ ਲੈਣੇ।
ਅਤੇ ਖੰਡਾ ਗਲ 'ਚ ਪਾ ਕੇ, ਤਾਂ ਉਹ ਇਵੇਂ ਲੱਗਦਾ ਕਿ ਉਹ ਗਾਉਣ ਵਾਲਾ ਘੱਟ ਅਤੇ ਵਾਲ ਮਾਰ ਕੇ ਬੰਦਾ ਮਾਰਨ ਆਏ ਹੋਣ।
ਬਿਲਕੁਲ।
ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਚਲੋ। ਪਰ
ਨਹੀਂ, ਨਿੰਦਿਆ ਨਹੀਂ ਬਾਬਾ ਜੀ, ਮੈਂ ਪਰ ਇੱਕ ਚੀਜ਼ ਇੱਥੇ ਤੁਹਾਡੇ ਨਾਲ ਜ਼ਰੂਰ ਜ਼ਿਕਰ ਕਰਾਂਗਾ।
ਜੀ।
ਗੁਰਜੀਤ ਸਿੰਘ ਜੀ, ਮੈਂ ਗੱਲ ਕਰਦਾ 90s ਦੇ ਵਿੱਚ ਰੰਗੀਨ ਟੀਵੀ ਜਿਹੜੇ ਪੰਜਾਬ ਦੇ ਘਰਾਂ ਘਰਾਂ 'ਚ ਪਹੁੰਚ ਚੁੱਕੇ ਸਨ ਉਸ ਟਾਈਮ ਦੇ ਉੱਪਰ, ਕੇਬਲ ਦਾ ਜ਼ਮਾਨਾ ਜਿਹੜਾ ਐਂਟੀਨੇ ਤੋਂ ਕੇਬਲ ਦਾ ਜ਼ਮਾਨਾ ਆ ਚੁੱਕਾ ਸੀ, Punjabi ਚੈਨਲ ਚੱਲ ਚੁੱਕੇ ਸਨ।
ਜੀ ਆ ਚੁੱਕਿਆ ਸੀ
ਪਰ ਇਹਦੇ 'ਚ ਕਹਿਣਾ ਕੋਈ ਡਾਊਟ ਨਹੀਂ ਆ ਕਿ Punjabi ਚੈਨਲਾਂ ਦੇ ਉੱਪਰ ਇਹਨਾਂ ਗਾਇਕਾਂ ਵੱਲੋਂ ਅੱਜ ਵੀ ਲੋਕ ਬੜੇ ਸਹਿਮਤ ਹੋਣਗੇ ਕਿ ਬਹੁਤ ਹੀ ਜ਼ਿਆਦਾ ਲੱਚਰਤਾ ਜਿਹੜੀ ਆ ਉਹ ਉਹਨਾਂ ਸਮਿਆਂ ਦੇ ਵਿੱਚ ਵੀਡੀਓਜ਼ ਦੇ ਵਿੱਚ ਦਿਖਾਈ ਜਾਂਦੀ ਸੀ।
ਜੀ। ਜੀ।
ਚਾਹੇ ਉਹਦੇ 'ਚ ਮੈਂ ਨਾਮੀ ਗਨਾਮੀ ਸਿੰਗਰਾਂ ਦੀ ਗੱਲ ਕਰਾਂ ਤੇ ਮਲਕੀਤ ਸਿੰਘ ਹੋ ਗਿਆ, ਜੱਸੀ ਸਿੱਧੂ ਹੋ ਗਿਆ, ਚਾਹੇ jazzy b ਆਪ ਕਿਉਂ ਨਹੀਂ ਸੀ।
ਜੀ।
ਇਹ ਚੀਜ਼ਾਂ ਜ਼ਿਆਦਾਤਰ ਹੀ 90s ਦਾ ਸਮਾਂ ਇੱਕ ਐਸਾ ਦੌਰ ਚੱਲਿਆ ਕਿ ਜਦੋਂ ਇਹਨਾਂ ਗਾਇਕਾਂ ਦੀ ਤੇ ਇਹਨਾਂ ਵੱਲ ਵਹਿੰਦੇ ਵਹਿੰਦੇ ਕੁਝ ਪੰਜਾਬ ਦੇ ਹੋਰ ਵੀ ਗਾਇਕ ਜਿਹੜੇ ਸੀ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਇਹਨਾਂ ਨੂੰ ਜਿਵੇਂ ਕਾਪੀ ਕਰਨ ਦੀ, ਅਤੇ ਇਹਨਾਂ ਨੇ ਇਹ ਦਰਅਸਲ ਆਏ ਸੀ ਬਾਹਰੋਂ, ਇਹਨਾਂ ਨੇ ਵੈਸਟਰਨ ਮਿਊਜ਼ਿਕ ਜਿਹੜਾ ਵਾ ਉਹ ਮਿਊਜ਼ਿਕ ਵੀਡੀਓਜ਼ ਪਹਿਲਾਂ ਦੇਖੀਆਂ ਹੋਣੀਆਂ, ਉਸੇ ਤਰ੍ਹਾਂ ਦੀਆਂ ਇਹਨਾਂ ਨੇ ਲੱਚਰਤਾ ਭਰੀਆਂ ਜਿਹੜੀਆਂ ਵੀਡੀਓਜ਼ ਨੇ ਉਹ ਆਪਣੇ ਗਾਣਿਆਂ ਦੇ ਵਿੱਚ ਪ੍ਰੈਜ਼ੈਂਟ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮਤਲਬ ਮੈਂ ਕਹਿ ਸਕਦਾ ਕਿ ਲੱਚਰਤਾ ਇਸ ਕਦਰ ਤੱਕ ਇਹਨਾਂ ਦੇ ਗੀਤਾਂ ਦੀ ਵੀਡੀਓ ਦੇ ਵਿੱਚ ਆ ਚੁੱਕੀ ਹੋਈ ਸੀ ਕਿ ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਜਿਵੇਂ ਜਿਵੇਂ ਛੇਤੀ ਕੋਈ Punjabi ਗਾਣਾ ਆ ਜਾਂਦਾ, ਛੇਤੀ ਛੇਤੀ ਚੈਨਲ ਚੇਂਜ ਕਰਨਾ ਪੈਂਦਾ ਸੀ ਕਿ ਤੁਸੀਂ ਪਰਿਵਾਰ ਦੇ ਵਿੱਚ ਤੁਹਾਡੇ Punjabi ਗਾਣਾ ਨਹੀਂ ਸੀ ਚੱਲ ਸਕਦਾ। ਕਿਸੇ ਟਾਈਮ 'ਤੇ ਇਹ ਹਾਲਾਤ ਸਨ।
ਜੀ।
ਉਹਨੂੰ ਵੇਖ ਕੇ ਲੱਗਦਾ ਸੀ ਕਿ ਅੱਜ ਜੇ ਇੰਨਾ ਨਿਘਾਰ ਆ ਚੁੱਕਾ, ਮਤਲਬ ਇੰਨੀ ਤਰਾਸਦੀ ਆ ਚੁੱਕੀ ਇਸ ਚੀਜ਼ ਦੇ ਵਿੱਚ, ਤੇ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਕਿਵੇਂ ਦਾ ਹੋਏਗਾ? ਪਰ ਇਸ ਤੋਂ ਉਲਟ ਮੈਨੂੰ ਲੱਗਦਾ ਕਿ ਜਦੋਂ ਗਾਇਕੀ ਦੀ ਜਿਹੜੀ ਉਹ ਆਪਣਾ ਤਰਜ਼ ਹੈ, ਜਿਹੜੀ ਕਹਿ ਸਕਦੇ ਕਿ ਗਾਇਕੀ ਦਾ ਜਿਹੜਾ ਰੁਝਾਨ ਜਦੋਂ ਲੋਕਲ ਪੰਜਾਬ ਦੇ ਨੌਜਵਾਨਾਂ ਦੇ ਹੱਥ ਵਿੱਚ ਆਇਆ, ਖਾਸ ਕਰਕੇ ਦਸਤਾਰਾਂ ਵਾਲੇ, ਜਿਵੇਂ ਜਿਹਦੇ 'ਚ ranjit bawa, ammy virk, Diljit Dosanjh, ਇਹਨਾਂ ਵਰਗੇ ਗਾਇਕਾਂ ਦੇ ਹੱਥ ਜਦੋਂ ਗਾਇਕੀ ਆਈ, ਇਹਨਾਂ ਨੇ ਇਹ ਐਟਲੀਸਟ ਕਹਿਣਾ ਜ਼ਰੂਰ ਵਧੀਆ ਹੋਏਗਾ, ਇਹਨਾਂ ਨੂੰ ਐਪਰੀਸ਼ੀਏਟ ਕਰਨਾ ਤੇ ਜ਼ਰੂਰ ਬਣਦਾ ਕਿ ਇਹਨਾਂ ਨੇ ਉਸ ਲੈਵਲ ਦੀਆਂ ਜਿਹੜੀਆਂ ਵੀਡੀਓ ਸੀ ਉਹਨੂੰ ਬੰਦ ਕਰਕੇ, ਉਹਨੂੰ ਪਿਛਾਂਹ ਸੁੱਟ ਕੇ ਜਿਹੜਾ ਵਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਘੱਟੋ ਘੱਟ ਇਹ ਚੀਜ਼ਾਂ ਦੇ ਵਿੱਚ ਕਾਫੀ ਬਦਲਾਵ ਜਿਹੜਾ ਉਹ ਦੇਖਣ ਨੂੰ ਮਿਲਿਆ।
ਜੀ ਬਿਲਕੁਲ ਜਗਦੀਸ਼ ਸਿੰਘ ਜੀ, ਜੇ ਆਪਾਂ ਵੇਖੀਏ ਨਾ, ਜਿਵੇਂ ਤੁਸੀਂ ਗੱਲ ਕੀਤੀ ਕਿ ਜਿਹੜੀਆਂ ਲੱਚਰਤਾ ਭਰੀਆਂ ਵੀਡੀਓ ਜਿਹੜੀਆਂ ਸੀ, ਕਾਈਂਡ ਆਫ ਮਾਡਲ ਜਿਹੜੇ ਉਹਨਾਂ ਦੇ ਜਿੱਦਾਂ ਕੱਪੜੇ ਬੜੇ ਘੱਟ ਹੁੰਦੇ ਸੀ, ਲਾ ਲਓ ਇਹ ਕਹਿ ਲਓ ਹੈ ਨਾ, ਅਤੇ ਜਦੋਂ ਵੇਖਣਾ ਤਾਂ ਜੇ ਕੋਈ ਪਰਿਵਾਰ ਵਾਲਾ ਬੈਠਾ ਤਾਂ ਜਾਂ ਤਾਂ ਵੱਡਿਆਂ ਨੂੰ ਉੱਠ ਕੇ ਜਾਣਾ ਪੈਂਦਾ ਸੀ ਜਾਂ ਬੱਚਿਆਂ ਨੂੰ ਉੱਠ ਕੇ ਜਾਣਾ ਪੈਂਦਾ ਸੀ, ਜ਼ਿਆਦਾਤਰ ਇੱਦਾਂ ਹੋਇਆ।
ਹੂੰ ਹੂੰ ਹਾਂਜੀ। ਜੀ ਜੀ ਜੀ
ਸੋ ਇਹ ਗਾਇਕ ਨੇ ਜ਼ਿਆਦਾਤਰ ਜਿਹੜੇ ਪੱਗਾਂ ਬੰਨ੍ਹਦੇ ਨੇ, ਮੈਂ ਵੇਖਾਂ ਕਿ ਚਲੋ ਦੂਜੇ ਗਾਇਕ ਵੀ ਚੰਗੇ ਨੇ, ਜਿਹੜੇ ਪੱਗਾਂ ਵਾਲੇ ਗਾਇਕ ਹੈ ਨਾ, ਉਹਨਾਂ ਨੇ ਹੁਣ ਮਲਕੀਤ ਸਿੰਘ ਦੀ ਗੱਲ ਕੀਤਾ ਹੈਗਾ ਤਾਂ ਉਹ ਵੀ ਬੰਨ੍ਹਦਾ ਪੱਗ ਆ, ਪਰ ਜਿਹੜੇ ਨਵੇਂ ਮੁੰਡੇ ਆਏ ਨੇ ਇਹਨਾਂ ਨੇ ਵਾਕਿਆ ਹੀ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਕਿ ਇਹਨਾਂ ਨੇ ਆਪਣੀਆਂ ਜਿਹੜੀਆਂ ਵੀਡੀਓਜ਼ ਨੇ ਉਹਦੇ ਵਿੱਚ ਕਈ ਕਈ ਥਾਵਾਂ ਕੁਛ ਇੱਕ ਦੁੱਕਾ ਨੂੰ ਛੱਡ ਕੇ ਅਤੇ ਵਧੀਆ ਹੀ ਪ੍ਰੈਜੈਂਟ ਕੀਤਾ ਸਾਰਾ ਕੁਛ।
ਜੀ ਜੀ ਜੀ। ਪਰ ਮੈਂ ਇੱਕ ਚੀਜ਼ ਕਮਾਲ ਦੀ ਵੈਸੇ ਵੇਖਣ ਨੂੰ ਆਈ ਕਿ ਅੱਜ Diljit Dosanjh ਜਿਸ ਲੈਵਲ ਦਾ ਸਟਾਰ ਆ, ਇੰਟਰਨੈਸ਼ਨਲ ਸਟਾਰ ਬਣ ਚੁੱਕਿਆ, ਇਹ ਗੱਲ ਐਪਰੀਸ਼ੀਏਟ ਕਰਨ ਵਾਲੀ ਬਣਦੀ ਆ ਕਿ ਉਹਨੇ ਵਰਲਡ ਦੀ ਹਰ ਸਟੇਜ ਦੇ ਉੱਪਰ, ਮਤਲਬ ਮੈਂ ਸਿਰਫ ਇੰਡੀਆ ਦੀ ਗੱਲ ਨਹੀਂ ਕਰ ਰਿਹਾ, India is one of the part of it, ਜਿਹੜੇ ਉਹਦੇ ਕਨਸਰਟ ਹੋਏ ਆ, ਵਰਲਡ ਦੀ ਹਰ ਸਟੇਜ ਦੇ ਉੱਪਰ ਉਹਨੇ ਸਿੱਖੀ ਸਿਧਾਂਤ ਦਾ ਹੋਕਾ ਜਿਹੜਾ ਉਹ ਜ਼ਰੂਰ ਦਿੱਤਾ, ਚਾਹੇ ਉਹਨੇ ਗੁਰੂ ਨਾਨਕ ਸਾਹਿਬ ਦੇ ਬਾਰੇ, ਚਾਹੇ ਉਹਨੇ ਜਿਹੜਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ, ਮਤਲਬ ਹਰ ਚੀਜ਼ ਬਾਰੇ ਜਿਹੜਾ ਵਾ ਉਹ ਉਸਨੇ ਪ੍ਰਚਾਰ ਕਿਤੇ ਨਾ ਕਿਤੇ ਜਿੰਨਾ ਕੁ ਕਰ ਸਕਦੇ ਸੀ ਉਹਨੇ ਪ੍ਰਚਾਰ ਉਸ ਚੀਜ਼ ਦਾ ਜ਼ਰੂਰ ਕੀਤਾ ਕਿ ਮੈਂ ਮਤਲਬ ਉਹਨੇ ਪ੍ਰੈਜ਼ੈਂਟ ਜ਼ਰੂਰ ਕੀਤਾ।
ਜੀ
ਪਹਿਲਾਂ ਤਾਂ ਇੱਕ ਤਾਂ ਇਹ ਬੜਾ ਵਿਵਾਦਿਤ ਜਿਹਾ ਬਿਆਨ ਜਿਹਾ ਚਲਾ ਵੀ ਗਿਆ ਸੀ ਕਿ Punjabi ਆ ਗਏ ਹੋਏ, ਫਿਰ ਉਸ ਤੋਂ ਬਾਅਦ ਇਹਨੇ ਇਹ ਚੀਜ਼ ਵੀ ਜਿਹੜੀ ਆ ਵਰਲਡ ਦੀ ਸਟੇਜ ਤੋਂ ਖੜ੍ਹ ਕੇ ਨਾ ਹਰ ਬੰਨੇ ਇਹ ਚੀਜ਼ ਕਹੀ ਹੈ ਕਿ ਭਾਈ ਸਿੱਖ ਕੌਣ ਨੇ, ਦਸਤਾਰ ਜਿਹੜੀ ਬੰਨ੍ਹਦੇ ਇਹ ਕੌਣ ਨੇ।
ਹਾਂਜੀ
ਅੱਜ ਵਰਲਡ ਲੈਵਲ ਦੇ ਪਲੈਟਫਾਰਮ 'ਤੇ ਇਹ ਚੀਜ਼ ਜਿਹੜਾ ਨੌਜਵਾਨ ਆ ਇਹ ਲੈ ਕੇ ਗਿਆ, ਇਹਦੇ ਪਿੱਛੇ ਵੀ ਕਈ ਸਾਲਾਂ ਦੀ ਮਿਹਨਤ ਆ ਗੁਰਜੀਤ ਸਿੰਘ ਜੀ।
ਜੀ ਬਿਲਕੁਲ ਜਗਦੀਸ਼ ਸਿੰਘ ਜੀ, ਵੇਖਿਆ ਜਾਵੇ ਨਾ ਕਈ ਲੋਕਾਂ ਨੂੰ ਇਹ ਚੀਜ਼ ਨੂੰ ਹਿੱਟ ਕਰਦੇ ਨੇ।
ਜੀ।
ਮੈਂ ਇੱਕ ਪਿੱਛੇ ਜਿਹੇ ਪੋਡਕਾਸਟ ਵੀ ਸੁਣ ਰਿਹਾ, ਕਿਸੇ ਨੂੰ ਕਹਿ ਰਿਹਾ ਸੀ ਕਿ ਉਹ ਜਿਹੜਾ ਹੋਸਟ ਸੀ ਕਿ ਜਿਹੜੇ Punjabi ਇਹ ਕਿਉਂ ਕਹਿੰਦੇ ਕਿ ਅਸੀਂ Punjabi ਹਾਂ ਅਤੇ ਤੁਸੀਂ ਇੰਡੀਅਨ ਕਿਉਂ ਨਹੀਂ ਕਹਿੰਦੇ?
ਹੂੰ ਜੀ।
ਸਾਡਾ ਹਿੰਦੁਸਤਾਨ ਨਾਲ ਕੋਈ ਇਹੋ ਜਿਹਾ ਨਹੀਂ ਵੈਰ ਨਹੀਂ ਹੈਗਾ ਜਾਂ ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਦੇ, ਪਰ ਰਿਐਲਿਟੀ ਜਿਹੜੀ ਹੈ ਕਿ ਅਸੀਂ ਉਹਨੇ ਇਹੀ ਕਿਹਾ ਸਟੇਜ ਤੋਂ ਕਿ ਮੇਰੀ ਮਾਂ ਜਿਹੜੀ ਬੋਲੀ ਉਹ Punjabi ਆ ਅਤੇ ਮੈਂ ਕਿਉਂ ਨਾ ਕਹਾਂ ਕਿ ਮੈਂ Punjabi.
ਜੀ। ਹੂੰ ਹੂੰ ਬਿਲਕੁਲ।
ਸੋ ਠੀਕ ਆ, ਆਪਾਂ ਕਿਸੇ ਸਟੇਟ 'ਚ ਆ, ਹੁਣ ਜੇ ਕੋਈ ਕੈਲੀਫੋਰਨੀਆ ਤੋਂ ਜਾਂਦਾ ਟੈਕਸਸ ਲਾ ਲਓ ਇੱਥੇ ਵੀ, ਅਤੇ ਉਹ ਜਾ ਕੇ ਜੇ ਟੈਕਸਸ ਕਹਿ ਦੇ ਕਿ ਹਾਂ ਮੈਂ ਕੈਲੀਫੋਰਨੀਆ ਤੋਂ ਆਇਆ, ਮੈਂ ਕੈਲੀਫੋਰਨੀਅਨ ਆ, ਤਾਂ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਕਿਸੇ ਨੂੰ ਇੱਥੇ।
ਹੂੰ ਹਾਂਜੀ। ਹੂੰ
ਪਰ ਉੱਥੇ ਜਿਹੜਾ ਇਤਰਾਜ਼ ਕੀਤਾ ਜਾਂਦਾ ਇਹ ਚੀਜ਼ ਦਾ, ਕਿਉਂ ਇਹ ਤਾਂ ਕੀਤਾ ਜਾਂਦਾ ਹੈ ਕਿ ਇੱਕ ਪਛਾਣ ਆ, ਉਹ ਪੰਜਾਬ ਦਾ ਜਿਹੜਾ ਖਿੱਤਾ ਆ, ਉਹਨੇ ਕੀ ਕਹਿੰਦੇ ਨੇ ਨਾ ਕਿ ਜਦੋਂ ਬੇਰੀ ਦੇ ਕਹਿੰਦੇ ਉੱਚੀ ਬੇਰੀ ਨੇ ਵੱਟੇ ਵੱਜਦੇ ਨੇ, ਨੀਵੇਂ ਨੂੰ ਕੌਣ ਪੁੱਛਦਾ।
ਇੱਥੇ ਕੋਈ ਇਤਰਾਜ਼ ਨਹੀਂ ਹੈ। ਜੀ। ਹੂੰ ਮੈਂ ਕਹਿੰਦਾ
ਸੋ ਪੰਜਾਬ ਦੀ ਇੱਕ ਜਿਹੜੀ ਸਥਿਤੀ, ਸੌਰੀ ਮੈਂ ਤੁਹਾਡੀ ਗੱਲ ਹੋ ਗਈ, ਪੰਜਾਬ ਦੀ ਜਿਹੜੀ ਸਥਿਤੀ ਆ, ਪੰਜਾਬ ਦਾ ਜਿਹੜਾ ਕਲਚਰ ਆ, ਪੰਜਾਬ ਦਾ ਜਿਹੜਾ ਏਰੀਆ ਆ ਜਿਹੜਾ, ਉਹ ਇੱਕ ਇਹੋ ਜਿਹਾ ਏਰੀਆ ਵਾ ਜਿਹਤੇ ਹਰ ਕੋਈ ਮਾਣ ਕਰ ਸਕਦਾ।
ਜੀ, ਬਿਲਕੁਲ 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 ਗੁਰਜੀਤ ਸਿੰਘ। ਹੂੰ
ਪੰਜਾਬ ਦਾ ਇਤਿਹਾਸ ਉਹ 'ਤੇ ਮਾਣ ਕੀਤਾ ਜਾ ਸਕਦਾ। ਜੇ ਪੰਜਾਬ 'ਚ ਗੁਰੂਆਂ ਪੀਰਾਂ ਦੀ ਗੱਲ ਕਰੀਏ ਹੈ ਨਾ, ਤੇ ਪੰਜਾਬ ਇੱਕ ਇਹੋ ਜਿਹਾ ਖਿੱਤਾ ਹੈ ਤੇ ਮਾਣ ਮਹਿਸੂਸ ਹੁੰਦਾ ਹਰ ਇੱਕ ਨੂੰ, ਅਤੇ ਕਹਿਣਾ ਜੀਅ ਕਰਦਾ ਕਿ ਕਹੀਏ ਕਿ ਅਸੀਂ Punjabi ਹਾਂ।
ਜੀ ਜੀ ਜੀ।
ਸੋ ਜੇ ਇੱਕ ਦਿਲਜੀਤ ਨੇ ਇੱਕ ਬੜੀ ਸੋਹਣੀ ਗੱਲ ਕਹੀ ਸੀ, ਕਹਿੰਦਾ ਕਿ ਜੇ ਆਪਾਂ ਇਸ ਲੈਵਲ 'ਤੇ ਮੈਂ ਪਹੁੰਚਿਆ ਹੋਇਆ ਵਾਂ ਕਿ ਮੈਂ ਕਿਸੇ ਧਰਮ ਦੀ ਗੱਲ, ਜੇ ਮੈਂ ਇੱਕ ਧਰਮ ਦੀ ਗੱਲ ਕਰਾਂ ਹੈ ਨਾ, ਜਾਂ ਮੈਂ ਕਿਸੇ ਇੱਕ ਖਿੱਤੇ ਦੀ ਗੱਲ ਕਰਦਾ, ਉਹਦੇ ਵਾਸਤੇ ਹਰ ਇੱਕ ਚੀਜ਼ ਬਰਾਬਰ ਆ ਅਤੇ ਉਹਨੂੰ ਬਰਾਬਰ ਦਾ ਕਰ ਕਹਿ ਰਿਹਾ।
ਹੂੰ ਹੂੰ
ਉਹ ਜੇ ਉਹ ਇੰਡੀਆ ਗਿਆ ਤਾਂ ਉਹਨੇ ਇੰਡੀਆ ਦਾ ਫਲੈਗ ਵੀ ਹੱਥ ਵਿੱਚ ਫੜਿਆ, ਠੀਕ ਹੈ ਜੀ।
ਬਿਲਕੁਲ।
ਸੋ ਕਈ ਥਾਈਂ ਹੁੰਦਾ ਹੈ ਕਿ ਆਪਣੀ ਜਿਹੜੀ ਸੋਚ ਹੈ ਨਾ, ਉਹ ਆਪਾਂ ਉੱਥੇ ਕੁ ਰੱਖ ਲੈਂਦੇ ਹਾਂ ਕਿ ਸਾਡੀ ਉਹ ਇੱਕ ਦਾਇਰਾ ਬਣਾ ਲੈਂਦੇ ਸੋਚ ਦਾ।
ਹੂੰ
ਸੋ ਮੈਂ ਇੱਕ ਪਿਛਲੇ ਜਿਹੇ ਐਪੀਸੋਡ 'ਚ ਵੀ ਗੱਲ ਕੀਤੀ ਕਿ ਆਪਾਂ ਜੇ ਕੈਲੀਫੋਰਨੀਆ 'ਚ ਰਹਿੰਦੇ ਹਾਂ ਨਾ, ਤਾਂ ਤੁਸੀਂ ਇੱਥੇ Punjabi ਲੈਂਗੁਏਜ 'ਚ ਵੀ ਟੈਸਟ ਦੇ ਸਕਦੇ ਹੋ।
ਜੀ, ਬਿਲਕੁਲ।
ਮੈਨੂੰ ਬੜਾ ਵਧੀਆ ਲੱਗਦਾ ਹੈ, ਮੈਨੂੰ ਬੜੀ ਪ੍ਰਭਾਵਿਤ ਕਰਦੀ ਚੀਜ਼ ਵੀ ਗੋਰਿਆਂ ਨੂੰ ਤਾਂ ਡਰ ਨਹੀਂ ਹੈਗਾ ਕਿ ਸਾਡੀ ਕਿਤੇ ਅੰਗਰੇਜ਼ੀ ਲੈਂਗੁਏਜ ਜਿਹੜੀ ਹੈ Punjabi ਖਾ ਨਾ ਜਾਵੇ, ਜਾਂ ਮਤਲਬ Punjabi ਆ ਗਏ ਨੇ ਅਤੇ ਜਾਂ ਇਹ ਕਿਤੇ ਇੱਥੇ ਤਾਂ ਇਹੋ ਜਿਹੀ ਗੱਲ, ਉਹ ਇੱਥੇ ਵਾਲੇ ਸਟੇਜਾਂ 'ਤੇ ਵੀ ਕਹਿੰਦਾ ਆ ਦਿਲਜੀਤ ਕਿ Punjabi ਆ ਗਏ ਹੋਏ, ਕਚੇਲਾ 'ਚ Punjabi ਆ ਗਏ ਹੋਏ, ਪਰ ਗੋਰਿਆਂ ਨੇ ਕਿਤੇ ਇਤਰਾਜ਼ ਨਹੀਂ ਕੀਤਾ।
ਜੀ। ਹੂੰ ਜੀ। ਹੂੰ ਹੂੰ ਜੀ, ਬਿਲਕੁਲ।
ਕਿ ਉਹ ਜਿਹੜੇ ਲੋਕ ਕਹਿੰਦੇ ਨੇ ਕਿ ਉਹਨਾਂ ਦੀ ਇਨਸਿਕਿਉਰਿਟੀ ਹੋਈ ਫਿਰ ਉਹ।
ਬਿਲਕੁਲ ਜੀ, ਵੇਖੋ ਅਮਰੀਕਾ ਵਰਗਾ ਦੇਸ਼ ਜਿਹਨੂੰ ਸੁਪਰ ਪਾਵਰ ਮੰਨਿਆ ਜਾਂਦਾ ਕਿ ਅਮਰੀਕਾ ਦੇ ਵਿੱਚ ਤੁਸੀਂ ਗੁਰਜੀਤ ਸਿੰਘ ਜੀ ਜਾਣ ਕੇ ਹੈਰਾਨ ਹੋਗੇ, ਇਹਨਾਂ ਦੀ ਕੋਈ ਅਫੀਸ਼ੀਅਲ ਲੈਂਗੁਏਜ ਨਹੀਂ ਹੈਗੀ।
ਜੀ
ਜੇ ਅਸੀਂ ਕਹੀਏ ਇੱਥੇ ਇੰਗਲਿਸ਼ ਚੱਲਦੀ ਆ ਤੇ ਇੰਗਲਿਸ਼ ਕੋਈ ਇਹਨਾਂ ਦੀ ਅਫੀਸ਼ੀਅਲ ਲੈਂਗੁਏਜ ਨਹੀਂ ਹੈਗੀ।
ਜੀ ਜੀ
ਭਾਸ਼ਾ ਦੇ ਆਧਾਰ ਦੇ ਉੱਪਰ ਲੋਕ ਇੱਥੇ ਲੜ ਨਹੀਂ ਰਹੇ, ਸਭ ਨੂੰ ਪਤਾ ਉਹ ਇੱਥੋਂ ਦੇ ਵਾਸੀ ਨੇ।
ਜੀ
ਜੇ ਇੰਡੀਆ ਦੇ ਵਿੱਚ ਹਰ ਖਿੱਤੇ ਦਾ ਰਹਿਣ ਵਾਲਾ ਵਾਸੀ ਨੂੰ ਪਤਾ ਕਿ ਉਹਦਾ ਯਾਰ ਦੇਸ਼ ਇੰਡੀਆ ਵਾ ਆਲਰੇਡੀ, ਫਿਰ ਹਰ ਕਿਸੇ ਦਾ ਰੰਗ ਅਲੱਗ-ਅਲੱਗ ਆ।
ਜੀ ਜੀ
ਇਹ ਹਰ ਸਟੇਟ ਜੁੜ ਕੇ ਕਹਿ ਸਕਦੇ ਆ ਨਾ ਕਿ ਓਬਾਮਾ ਨੇ ਜਦੋਂ ਇੰਡੀਆ ਦੇ ਵਿਹਰੀ ਦੇ ਦੌਰਾਨ ਇੱਕ ਚੀਜ਼ ਬੜੀ ਵਧੀਆ ਕਹੀ ਸੀ ਕਿ ਜਿਹੜੀ ਹੇਟ ਵੱਧਦੀ ਪਈ ਆ ਉੱਥੇ, ਹਨਾ, ਉਹ ਓਬਾਮਾ ਨੇ ਵੀ ਸੋਹਣੀ ਗੱਲ ਕਹੀ ਸੀ ਕਿ ਇੱਕ ਬਗੀਚਾ, ਬਗੀਚੇ ਦੇ ਵਿੱਚ ਅਲੱਗ-ਅਲੱਗ ਰੰਗ ਦੇ ਫੁੱਲ ਨੇ, ਉਹ ਫੁੱਲ ਮਿਲਾ ਕੇ ਇੱਕ ਸੋਹਣਾ ਜਿਹਾ ਗੁਲਦਸਤਾ ਬਣ ਜਾਂਦਾ।
ਜੀ ਜੀ
ਸੋ ਇਸੇ ਤਰ੍ਹਾਂ ਹੀ ਹਰ ਪ੍ਰਾਂਤ ਦੀ ਇੱਕ ਸਪੈਸ਼ਲਿਟੀ ਹੈ।
ਜੀ
ਹੁਣ ਮੈਂ ਇਹ ਚੀਜ਼ ਜਾਣ ਕੇ ਵੀ ਗੁਰਜੀਤ ਸਿੰਘ ਜੀ ਮੈਂ ਜ਼ਰੂਰ ਕਹਾਂਗਾ ਕਿ ਇੱਥੇ ਪੰਜਾਬ ਦੇ ਵਿੱਚ Punjabi, ਹਰ ਤਰ੍ਹਾਂ ਦਾ Punjabi, ਪੰਜਾਬ ਦੇ ਵਿੱਚ ਜਿਹੜਾ Punjabi ਹੈ ਨਾ ਜੀ, ਉਹ ਬੜੇ ਪ੍ਰਾਊਡਲੀ ਕਿਹਾ ਕਰਦਾ ਸੀ ਕਿ ਬਈ ਮੈਂ ਜੇ ਸਿੱਖ ਹਾਂ ਤੇ ਮੈਂ Punjabi ਸਿੱਖ ਹਾਂ, ਜੇ ਮੈਂ ਹਿੰਦੂ ਹਾਂ ਤੇ ਮੈਂ Punjabi ਹਿੰਦੂ ਹਾਂ।
ਜੀ
ਮਤਲਬ ਮੈਂ ਇੱਥੋਂ ਤੱਕ ਕਹਿ ਸਕਦਾ ਸੀ ਕਿ ਮੇਰੇ ਨਾਲ ਜਿਹੜੇ ਪੜ੍ਹਦੇ ਰਹੇ ਹਿੰਦੂ, ਉਹ ਪੱਟ 'ਤੇ ਥਾਪੀ ਮਾਰ ਕੇ ਕਹਿੰਦੇ ਸੀ ਕਿ ਭਾਈ ਅਸੀਂ Punjabi ਹਾਂ।
Punjabi ਜੀ
ਮੈਂ ਐਸੇ ਹਿੰਦੂਆਂ ਨੂੰ ਮਿਲਿਆ ਜਿਹੜੇ ਠੇਠ ਟਿਪੀਕਲ Punjabi ਬੰਦੇ ਹੈਗੇ ਸੀ ਕਿ ਸਾਡੇ ਸ਼ਹਿਰੀ ਜਿਹੜੇ ਸਿੱਖ ਵੀ ਉਹ ਵੀ ਉਹਨਾਂ ਜਿੰਨੀ ਠੇਠ Punjabi ਨਹੀਂ ਸੀ ਬੋਲ ਸਕਦੇ ਬੰਦੇ।
ਜੀ
ਸੋ ਇਹ ਬੜਾ ਪ੍ਰੇਮ ਪਿਆਰ ਦੀ ਭਾਵਨਾ ਦੇ ਨਾਲ ਇੱਕ ਪੰਜਾਬ ਖਿੱਤੇ ਦੇ ਵਿੱਚ ਲੋਕ ਇੱਕ ਪਰਿਵਾਰ ਵਾਂਗੂ ਰਹਿੰਦੇ ਰਹੇ ਨੇ।
ਜੀ
ਕੁਝ ਸਮੇਂ ਦੀਆਂ ਸਿਆਸਤਾਂ ਨੇ ਜ਼ਰੂਰ ਕਹਿ ਸਕਦੇ ਹਾਂ ਕਿ ਇੱਕ ਜਿਹੜੀ ਨਫ਼ਰਤ ਭਾਵਨਾ ਹੁੰਦੀ ਨਾ ਗੁਰਜੀਤ ਸਿੰਘ ਜੀ, ਇਹ ਦਰਅਸਲ ਦੋ ਧਿਰਾਂ ਦੀ ਹੁੰਦੀ ਆ।
ਜੀ
ਇਹ ਦੋ ਧਿਰਾਂ ਦੀ ਜਿਹੜੀ ਹੁੰਦੀ ਨਾ, ਜਿਵੇਂ ਦੋ ਜਾਣਿਆਂ ਦੀ ਨਫ਼ਰਤ ਹੁੰਦੀ ਆ, ਹੁਣ ਉਹਦੇ 'ਚ ਜੇ ਉਹਨੂੰ ਬਸ ਇਹ ਰੂਪ ਦੇ ਦਿੱਤਾ ਜਾਂਦਾ ਵਾ ਹਿੰਦੂ, ਸਿੱਖ, ਮੁਸਲਮਾਨ, ਕ੍ਰਿਸਚਨ ਇਸ ਚੀਜ਼ ਦਾ, ਜਦ ਕਿ ਹੁੰਦੇ ਆਪਣੇ ਪਰਸਨਲ ਭੇਦ ਭਾਵ ਨੇ ਇਹਦੇ ਵਿੱਚ।
ਜੀ ਬਿਲਕੁਲ। ਕਿ ਕਈ ਚੀਜ਼ਾਂ ਜਿਹੜੀਆਂ ਟਾਈਮ ਦੇ ਅਨੁਸਾਰ ਜਿਹੜਾ ਸਮੇਂ 'ਚ ਕੋਈ ਇਹੋ ਜਿਹੀ ਘਟਨਾ ਘਟਦੀ ਹੈ ਤੇ ਕਈ ਲੋਕ ਉਹ ਤਾਂਘ 'ਚ ਬੈਠੇ ਹੁੰਦੇ ਆ ਕਿ ਅਸੀਂ ਆਪਣਾ ਫਾਇਦਾ ਕਦੋਂ ਚੁੱਕੀਏ, ਜਾਂ ਕੋਈ ਇਹੋ ਜਿਹਾ ਮਸਲਾ ਆਵੇ ਜਿਹਨਾਂ ਸਾਡੀ ਪਾਰਟੀ, ਸਾਡੇ ਰਾਜਨੀਤਿਕ ਮਸਲੇ ਜਾਂ ਕਿਸੇ ਖਾਸ ਗਰੁੱਪ ਦਾ ਉਭਾਰ ਹੋਵੇ, ਤਾਂ ਇਹੋ ਜਿਹੀਆਂ ਚੀਜ਼ਾਂ ਨੇ।
ਜੀ। ਜੀ। ਬਿਲਕੁਲ। ਜੀ।
ਪਰ ਇੱਕ ਗੱਲ ਜ਼ਰੂਰ ਹੈ ਜੀ, ਇੱਥੇ ਆ ਜਿਹੜੀ ਅਮਰੀਕਾ ਕੰਟਰੀ ਜਾਂ ਇਹਨਾਂ ਦੇ ਐਨਮੀਜ਼ ਨੇ ਕਈ, ਲਾਈਕ ਜਿਹੜਾ ਰੂਸ ਜਿਹੜਾ ਇੱਕ ਟਾਈਮ ਇਹਨਾਂ ਦਾ ਦੋਸਤ ਰਹਿ ਚੁੱਕਿਆ, ਫਿਰ ਹੁਣ ਇਸ ਟਾਈਮ ਇਹਨਾਂ ਨੂੰ ਐਨਮੀ ਕੀਤਾ ਜਾਂਦਾ ਕਿ ਉਹ ਸਾਡੇ ਐਨਮੀ ਨੇ।
ਜੀ। ਜੀ। ਜੀ।
ਪਰ ਇੱਥੇ ਤੁਹਾਨੂੰ ਕਿਤੇ ਨਹੀਂ ਇਹ ਕਿਹਾ ਜਾਊਗਾ ਕਿ ਤੂੰ ਬੋਲ ਰੂਸ ਮੁਰਦਾਬਾਦ,
ਹੂੰ। <laughs> ਗੁਰਜੀਤ ਸਿੰਘ ਜੀ, ਇਹ ਤੇ ਵੇਖੋ ਇੱਕ ਸਿਆਸਤੀ ਇਹ ਚੀਜ਼ਾਂ ਹੋ ਗਈਆਂ।
ਹੈ ਨਾ, ਕਿ ਚੀਜ਼ਾਂ ਨੇ, ਹੈ ਨਾ।
ਬਿਲਕੁਲ।
ਪਰ ਇੱਥੇ ਇਹ ਨਹੀਂ ਕਿਹਾ ਜਾਂਦਾ ਕਿਸੇ ਨੂੰ ਕਿ ਤੇਰੀ ਜਿਹੜੀ ਦੇਸ਼ ਭਗਤੀ ਆ ਜਾਂ ਤੈਨੂੰ ਅਸੀਂ ਫਿਰ ਅਮਰੀਕਨ ਅਸੀਂ ਤੈਨੂੰ ਤਾਂ ਹੀ ਮੰਨਣਾ ਵਾ ਜੇ ਤੂੰ ਕਵੇਂ ਰੂਸ ਮੁਰਦਾਬਾਦ।
ਹੂੰ। ਜੀ।
ਸੋ ਇਹ ਕਈ ਚੀਜ਼ਾਂ ਜਿਹੜੀਆਂ ਨੇ ਨਾ ਉਹ ਹੈਗੀਆਂ ਨੇ ਜਿਹੜੀਆਂ ਮੰਨਣ ਵਾਲੀਆਂ ਨੇ ਤੇ ਉਹਨਾਂ ਨੂੰ ਦੂਰ ਕਰਨ ਦੀ ਲੋੜ ਆ ਜੇ, ਕਿਉਂਕਿ ਇੱਕ ਜਿਹੜੀ ਹਿਊਮਨ ਲਾਈਫ ਆ ਉਹ 60-70 ਸਾਲ ਦੀ ਆ, ਠੀਕ ਹੈ ਜੀ।
ਜੀ। ਜੀ।
ਤੇ 60-70 ਸਾਲ ਵਿੱਚ ਆਪਾਂ ਬੜਾ ਕੁਛ ਕਰਦੇ ਹਾਂ। ਪਹਿਲਾਂ ਤਾਂ ਬੜਾ ਬੱਚਾ ਕਹਿੰਦੇ 12-14 ਸਾਲ ਬੱਚੇ ਲੰਘ ਜਾਂਦੇ ਨੇ, ਹੈ ਨਾ।
ਜੀ।
ਫਿਰ ਜਵਾਨ ਹੁੰਦਾ ਬੰਦਾ ਭੱਜ ਨੱਠ ਨੱਠਦਾ ਕਿ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਵਾਂ।
ਜੀ।
ਫਿਰ ਆਪਾਂ ਆਪਣੇ ਚਾਰ ਪੈਸੇ ਜੋੜਦੇ ਹਾਂ ਕਿ ਹਾਂ ਬੁਢਾਪੇ ਵਾਸਤੇ ਆਪਾਂ ਜਮ੍ਹਾਂ ਕਰ ਲਈਏ।
ਜੀ। ਜੀ।
ਸੋ ਇਸ ਭੱਜ ਦੌੜ ਦੇ ਵਿੱਚ ਹੀ ਅਸੀਂ ਜੀਣੀ ਜ਼ਿੰਦਗੀ ਭੁੱਲ ਜਾਂਦੇ ਹਾਂ।
ਬਿਲਕੁਲ।
ਅਸੀਂ ਨਫ਼ਰਤਾਂ ਵੱਡੀਆਂ ਵੱਡੀਆਂ ਪਾ ਲੈਂਦੇ ਹਾਂ। ਕਹਿੰਦੇ ਕਿ ਮਰਨ ਤੋਂ ਬਾਅਦ ਕਿਸੇ ਨੂੰ ਚੰਗਾ ਕਹਿਣ ਤੋਂ ਚੰਗਾ ਉਹਨੂੰ ਜਿਉਂਦੇ ਜੀ ਸਹੀ ਕਹਿ ਦਿਓ।
ਬਿਲਕੁਲ।
ਜਿੰਨਾ ਕੁ ਤੁਹਾਨੂੰ ਲੱਗਦਾ ਕਿ ਜੇ ਉਹ ਸਹੀ ਆ ਉਹਨੂੰ ਜਿਉਂਦੇ ਜੀ ਕਹਿ ਦਿਓ। ਮਰੇ ਨੂੰ ਤੇ ਮਰਾ ਤਾਂ ਭਾਵੇਂ ਮਾੜੇ ਤੋਂ ਮਾੜਾ ਬੰਦਾ ਹੋਵੇ ਨਾ, ਫਿਰ ਉਹਨੂੰ ਬੰਦਾ ਕਹਿ ਦਿੰਦਾ ਯਾਰ ਇਹ ਚੰਗਾ ਹੀ ਹੁੰਦਾ ਸੀ। ਸੋ ਚੰਗੀ ਕੁਆਲਿਟੀ ਨਜ਼ਰ ਆਉਂਦੀ।
ਬਿਲਕੁਲ, ਫਿਰ ਤੇ ਇਹਦੀ ਚੰਗੀ ਕੁਆਲਿਟੀ ਨਜ਼ਰ ਆਉਂਦੀ ਹੈ।
ਸੋ ਜਿਉਂਦੇ ਜੀ ਜੇ ਚੰਗੀਆਂ ਕੁਆਲਿਟੀਆਂ ਵੇਖੀਏ, ਕਿ ਉਹ ਬਾਣੀ ਵੀ ਕਹਿੰਦੇ ਸਾਂਝ ਕੀਜੈ ਗੁਣਾ ਕੇਰੀ, ਹਰ ਬੰਦੇ 'ਚ ਔਗਣ ਹੋ ਸਕਦੇ ਨੇ ਅਤੇ ਤੁਸੀਂ ਗੁਣਾਂ ਦੀ ਸਾਂਝ ਪਾਓ, ਕਿਸੇ ਦੇ ਗੁਣ ਜ਼ਰੂਰ ਵਿਚਾਰੋ ਜੀ।
ਪਰ ਇਹ ਹਾਂਜੀ। ਹੂੰ। ਜੀ। ਬਿਲਕੁਲ।
ਕਿਸੇ ਨੇ ਜੇ ਤੁਹਾਡੀ ਕਿਸੇ ਨੇ ਇੱਕ ਵਾਰੀ ਵੀ ਹੈਲਪ ਕੀਤੀ ਹੈ ਅਤੇ 9 ਵਾਰੀ ਤੁਹਾਨੂੰ ਨਾ ਵੀ ਕੀਤੀ ਹੈ, ਉਹਦਾ ਵੀ ਗੁਣ ਯਾਦ ਰੱਖੋ।
ਬਿਲਕੁਲ।
ਅਤੇ ਜੇ ਇੱਦਾਂ ਨਾ ਕਰੋ ਕਿ ਜੇ ਕਿਸੇ ਨੇ 9 ਵਾਰੀ ਹੈਲਪ ਕੀਤੀ ਅਤੇ ਇੱਕ ਵਾਰ ਨਹੀਂ ਕੀਤੀ ਤਾਂ ਤੁਸੀਂ ਉਹਨੂੰ ਬੁਰਾ ਬਣਾ ਦਿਓ। ਸੋ ਚਾਹੀਦਾ ਤਾਂ ਇੰਝ ਆ, ਪਰ ਹੋ ਉਲਟ ਰਿਹਾ।
ਬਿਲਕੁਲ। ਸੋ ਇਹ ਚੀਜ਼ ਹੈ ਕਿ ਜਿਹੜਾ ਭਾਈਚਾਰਾ ਹੈ ਨਾ, ਉਹ ਕਿਤੇ ਨਾ ਕਿਤੇ ਕਾਇਮ ਰਹਿਣਾ ਚਾਹੀਦਾ ਹੈ ਕਿ ਜਿਹੜੇ ਆਪਣੇ ਪਰਸਨਲ ਰੰਜਿਸ਼ ਤੋਂ ਥੋੜ੍ਹਾ ਜਿਹਾ ਉੱਠ ਕੇ ਥੋੜ੍ਹਾ ਜਿਹਾ ਇਹ ਚੀਜ਼ ਜ਼ਰੂਰ ਆ ਕਿ ਚਲੋ ਅੱਜ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਜੇ ਸਾਡਾ ਗੱਭਰੂ ਨੌਜਵਾਨ Diljit Dosanjh ਪੂਰੇ ਧਮਾਲਾਂ ਮਚਾ ਰਿਹਾ, ਬੜੀ ਟੌਰ ਦੇ ਨਾਲ ਉਹ ਇੰਦੌਰ ਦੇ ਸਟੇਡੀਅਮ ਦੇ ਵਿੱਚ ਵੀ ਕਹਿ ਗਿਆ ਕਿ ਸਬਕਾ ਖੂਨ ਸ਼ਾਮਿਲ ਹੈ ਇਸ ਮਿੱਟੀ ਮੇ, ਕਿਸੀ ਕੇ ਬਾਪ ਕਾ ਹਿੰਦੁਸਤਾਨ ਥੋੜ੍ਹੀ ਹੈ।
ਜੀ। ਵਾਹ ਜੀ, ਬਿਲਕੁਲ
ਸੋ ਇਹ ਚੀਜ਼ ਗੱਲ ਇਸ ਤਰ੍ਹਾਂ ਹੈਗੀ ਜੀ ਕਿ ਇੱਕ ਖਿੱਤੇ ਵਾਸਤੇ ਜਿਹੜੀਆਂ ਕੁਰਬਾਨੀਆਂ ਨੇ ਉਹ ਸਿੱਖਾਂ ਦੀਆਂ ਵੀ ਬਹੁਤ ਜ਼ਿਆਦੀਆਂ ਨੇ, ਤੇ ਜੇ ਉੱਥੇ ਪੰਜਾਬ ਦੇ ਵਾਸੀ ਆਪਣੇ ਆਪ ਨੂੰ ਟੌਰ ਨਾਲ ਜੇ ਕਹਿ ਵੀ ਦਿੰਦੇ ਆ ਕਿ Punjabi ਆ ਗਏ ਹੋਏ, ਹਰ ਕਿਸੇ ਨੂੰ ਮੈਨੂੰ ਲੱਗਦਾ ਕਿ ਉਸ ਇੰਡੀਆ ਦੇ ਵਿੱਚ ਹਰ ਖਿੱਤੇ ਦੇ ਬੰਦੇ ਨੂੰ ਰਹਿਣ ਵਾਲੇ ਬੰਦੇ ਨੂੰ ਮਾਣ ਹੋਣਾ ਚਾਹੀਦਾ ਕਿ ਜੇ ਕੋਈ ਆ ਕੇ ਥਾਪੀ ਮਾਰ ਕੇ ਕਹਿੰਦਾ Punjabi ਆ ਗਏ ਹੋਏ।
ਜੀ। ਜੀ ਬਿਲਕੁਲ ਜਗਦੀਸ਼ ਸਿੰਘ ਜੀ, ਮੈਂ ਇੱਥੇ ਇੱਕ ਹੋਰ ਗੱਲ ਕਰਨੀ ਚਾਹੂੰਗਾ। ਵੇਖੋ, ਇੱਕ ਨਾ ਸਟੋਰੀ ਹੈ ਛੋਟੀ ਜੀ।
ਜੀ।
ਚਾਰ ਭਰਾ ਹੁੰਦੇ ਤੇ ਇੱਕ ਵੱਡਾ ਭਰਾ ਹੁੰਦਾ ਹੈ, ਤੇ ਚਾਰ ਛੋਟੇ ਹੁੰਦੇ ਆ, ਤਿੰਨ ਛੋਟੇ ਹੁੰਦੇ, ਵੱਡਾ ਭਰਾ ਹੁੰਦਾ।
ਜੀ। ਹੂੰ।
ਉਹ ਆਪਣੇ ਪਿਓ ਨਾਲ ਕੰਧੇ ਨਾਲ ਕੰਧਾ, ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦਾ ਆ ਅਤੇ ਆਪਣੀਆਂ ਜਿਹੜੀਆਂ ਦੋ ਤਿੰਨ ਭੈਣਾਂ ਹੁੰਦੀਆਂ ਉਹਨਾਂ ਨੂੰ ਵੀ ਵਿਆਹੁੰਦਾ ਵਾ ਅਤੇ ਆਪਣੀ ਲਾਈਫ ਜਿਹੜੀ ਛੋਟੇ ਭਰਾਵਾਂ ਦੇ ਨਾਂ ਕਰਦਾ, ਉਹਨਾਂ ਨੂੰ ਵੀ ਹਰ ਹਰ ਇੱਕ ਨੂੰ ਲਾਉਂਦਾ, ਆਪਣੇ ਥਾਂ ਥਾਈਂ ਲਾਉਂਦਾ।
ਹੂੰ। ਜੀ। ਜੀ।
ਪਰ ਜਦੋਂ ਉਹਨੂੰ ਕਿਤੇ ਲੋੜ ਪੈ ਜਾਂਦੀ ਬਾਅਦ 'ਚ ਭਰਾ ਨੂੰ, ਉਹਨੂੰ ਇਹ ਕਹਿ ਦਿੱਤਾ ਜਾਂਦਾ ਕਿ ਤੇਰੇ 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 ਪਰਿਵਾਰ ਦਾ ਬੜਾ ਖਰਚਾ ਵਾ, ਫਲਾਣਾ ਢੀਂਗ, ਉਹਨੂੰ ਇੱਕ ਸਾਈਡ 'ਤੇ ਕਰ ਦਿੱਤਾ ਜਾਂਦਾ।
ਹੂੰ। ਹੂੰ।
ਉਹ ਭਰਾ ਮੈਂ ਵੇਖਿਆ ਕਿ ਆਪਣੇ ਬੱਚੇ ਦੇ ਨਾਲ ਰੋ ਰੋ ਕੇ ਵੀ ਗੱਲਾਂ ਕਰਦਾ, ਜਿਹੜੇ ਮੇਰੇ ਭਰਾ ਨੇ ਮੇਰੇ ਨਾਲ, ਮੇਰੇ ਭਰਾਵਾਂ ਨੇ ਮੈਂ ਇੱਦਾਂ ਇੱਦਾਂ ਕਰਤੀ। ਇੱਕ ਵੱਡਾ ਭਰਾ, ਇੱਥੇ ਵੱਡਾ ਭਰਾ ਮੈਂ ਕਹੂੰਗਾ ਪੰਜਾਬ ਨੂੰ, ਅਤੇ ਬਾਕੀ ਜਿਹੜੇ ਛੋਟੇ ਭਰਾ ਉਹ ਛੋਟੇ ਸਟੇਟਾਂ ਲਾ ਲਓ, ਠੀਕ ਹੈ ਜੀ।
ਜੀ। ਨਾਲ ਦੀਆਂ ਸਟੇਟਾਂ, ਸੂਬੇ ਨੇ ਜੀ।
ਹੁਣ ਜੇ ਵੱਡਾ ਭਰਾ ਇਹ ਕਹਿ ਦਿੰਦਾ ਆ ਕਿ ਮੈਂ ਯਾਰ ਇੱਦਾਂ ਕਰਦਾ ਰਿਹਾ, ਇਹਨਾਂ ਨੇ ਮੇਰੇ ਨਾਲ ਇੱਦਾਂ ਕੀਤੀ, ਉੱਥੇ ਛੋਟੇ ਭਰਾ ਨੂੰ ਵਿਚਾਰਨਾ ਜ਼ਰੂਰ ਚਾਹੀਦਾ ਕਿ ਯਾਰ ਵੱਡੇ ਭਰਾ ਨਾਲ ਕੋਈ ਧੱਕਾ ਤਾਂ ਨਹੀਂ ਹੋਇਆ।
ਹੂੰ। ਹੂੰ। ਜੀ। ਬਿਲਕੁਲ।
ਯਾਰ ਇਹ ਗੱਲ ਕਿਤੇ ਇਹਨੂੰ ਜੇ ਇਹਨੇ ਸਾਡੇ ਵਾਸਤੇ ਅੱਜ ਅਸੀਂ ਆਪਾਂ ਕੁਛ ਕੀਤਾ ਆ ਅਤੇ ਅਸੀਂ ਵੀ ਇਹਦੀ ਬਾਂਹ ਫੜ ਲਈਏ, ਕੀ ਹੋ ਚੱਲਿਆ, ਨਾਲ ਲੈ ਕੇ ਚੱਲੀਏ ਅਤੇ ਇਹਨੂੰ ਵਹੀਂ ਵੱਡੇ ਭਰਾ ਨੂੰ ਵੱਡਾ ਮੰਨ ਲਈਏ, ਇਹ 'ਚ ਕੋਈ ਹੱਕ ਨਹੀਂ ਹੈਗਾ ਕਿਉਂਕਿ ਉਹ ਵੱਡਾ ਹੈ।
ਹੂੰ। ਬਿਲਕੁਲ ਬਿਲਕੁਲ। ਜੀ।
ਜੇ ਪੰਜਾਬ ਨੇ ਕੁਰਬਾਨੀਆਂ ਕੀਤੀਆਂ ਨੇ, ਪੰਜਾਬ ਨੇ ਬੜਾ ਸੰਤਾਪ ਝੱਲਿਆ ਆ।
ਜੀ। ਜੀ।
ਜੇ ਆਪਾਂ 47 'ਚ ਗੱਲ ਕਰੀਏ ਤਾਂ ਕਹਿੰਦੇ 10 ਲੱਖ ਦੇ ਕਰੀਬ ਲੋਕ ਦੇ ਉੱਜੜੇ, ਮਰੇ ਨੇ, ਰੇਪ ਹੋਏ ਨੇ।
ਜੀ। ਉੱਜੜੇ ਆ ਤੇ ਮਾਰੇ ਗਏ ਆ।
ਫਿਰ ਜੇ ਆਪਾਂ 84 ਦੀ ਗੱਲ ਕਰੀਏ, ਫਿਰ ਉਦੋਂ ਇਹ ਚੀਜ਼ਾਂ ਬੜੀਆਂ, ਬੜੇ ਵੱਡੇ ਬਿਰਤਾਂਤ ਹੋਏ ਨੇ, ਹੈ ਨਾ।
ਹਾਂਜੀ। ਜੀ। ਜੀ।
ਹੁਣ ਇੱਕ ਖਾਸ ਗੱਲ ਇਹ ਹੈ ਕਿ ਉਹ ਚੀਜ਼ਾਂ ਭੁੱਲੀਆਂ ਜਾ ਸਕਦੀਆਂ ਨਹੀਂ, ਕਿਉਂਕਿ ਉਹ ਇੱਕ ਜ਼ਖਮ ਨੇ ਲੱਗ ਗਏ, ਪਰ ਉਹਨੂੰ ਜ਼ਖਮ ਨੂੰ ਜੇ ਕੁਰੇਦੀਏ ਤਾਂ ਤਾਂ ਵੀ ਉਹ ਗਲਤ ਹੈ, ਅਤੇ ਜੇ ਆਪਾਂ ਕਹਿ ਦਈਏ ਕਿ ਇਹਦਾ ਆਪਾਂ ਹੱਲ ਹੀ ਨਹੀਂ ਕੋਈ ਕੱਢਣਾ ਇਸ ਚੀਜ਼ ਦਾ, ਜੇ ਫਿਰ ਆਪਾਂ ਗੱਲ ਕਰੀਏ ਜੇ ਵੱਡੇ ਭਰਾ ਨੂੰ ਵੱਡਾ ਭਰਾ ਮੰਨ ਲਈਏ ਤਾਂ ਇਹ 'ਚ ਕੋਈ ਮਾੜੀ ਗੱਲ ਨਹੀਂ ਹੈਗੀ।
ਹੂੰ। ਜੀ। ਬਿਲਕੁਲ ਜੀ, ਗੱਲਬਾਤ ਨਾਲ ਹਰ ਚੀਜ਼ ਦਾ ਹੱਲ ਜਿਹੜਾ ਵਾ ਉਹ ਮਸਲਾ ਹੋ ਸਕਦਾ।
ਜੀ। ਜੀ।
ਪਰ ਹਾਲ ਦੀ ਘੜੀ ਦੋਸਤੋ ਅੱਜ ਦੇ ਐਪੀਸੋਡ ਆ ਜੀ ਸਾਡਾ ਡੈਡੀਕੇਟਿਡ ਹੈ ਜੀ, ਬਿਲਕੁਲ ਅਸੀਂ Diljit Dosanjh ਦੀ ਜਿਹੜੀ ਸਕਸੈਸ ਆ ਉਹਨੂੰ ਜ਼ਰੂਰ ਸੈਲੀਬ੍ਰੇਟ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ Punjabi ਨੌਜਵਾਨ ਨੇ ਉਹ ਐਟਲੀਸਟ ਜਿਹੜੀ ਆ ਆਪਣੇ ਸਿਰ ਦੇ ਉੱਪਰ ਦਸਤਾਰਾਂ ਜਿਹੜੀਆਂ ਨੇ ਉਹ ਜ਼ਰੂਰ ਸਜਾਇਆ ਕਰਨ।
ਜੀ।
ਐਟਲੀਸਟ ਜਿਹੜੇ ਸਾਡੇ ਜਿਹੜੇ ਵੀਰ ਨੇ ਜਿਹੜੇ ਕੇਸਾਧਾਰੀ ਨਹੀਂ ਨੇ ਅਤੇ ਉਹ ਆਪਣਾ ਗੁਰਦੁਆਰਾ ਸਾਹਿਬ ਜਾਣ ਲੱਗਿਆ ਹਰ ਐਤਵਾਰ ਨੂੰ ਜਾਂ ਜਿਸ ਦਿਨ ਵੀ ਉਹਨਾਂ ਦਾ ਬਣਦਾ, ਚਾਹੇ ਕੰਮ 'ਤੇ ਇੱਕ ਦਿਨ ਵੀਕ ਦੇ ਵਿੱਚ ਜ਼ਰੂਰ ਰੱਖੋ, ਆਪਣੇ ਸਿਰਾਂ ਦੇ ਉੱਪਰ ਦਸਤਾਰਾਂ ਜਿਹੜੀਆਂ ਨੇ ਉਹ ਵਿਦੇਸ਼ਾਂ ਦੇ ਵਿੱਚ ਵੀ ਚਾਹੇ ਤੁਸੀਂ ਰਹਿੰਦੇ ਹੋ, ਉਹ ਘੱਟੋ ਘੱਟ ਹਫ਼ਤੇ ਦੇ ਵਿੱਚ ਇੱਕ ਦਿਨ ਜ਼ਰੂਰ ਮਿੱਥ ਲਓ ਕਿ ਤੁਸੀਂ ਆਹ ਦਿਨ ਹੈਗਾ, ਚਾਹੇ ਤੁਸੀਂ ਆਪਣੇ ਕੰਮ 'ਤੇ, ਸਕੂਲ, ਕਾਲਜ ਜਾਂ ਗੁਰਦੁਆਰਾ ਸਾਹਿਬ ਇੱਕ ਦਿਨ ਹੀ ਐਟਲੀਸਟ ਦਸਤਾਰ ਸਜਾਉਣੀ ਸ਼ੁਰੂ ਕਰੋ।
ਜੀ।
ਤੁਸੀਂ ਆਪਣੀ ਲਾਈਫ ਦੇ ਵਿੱਚ ਜਿਹੜਾ ਡਿਫਰੈਂਸ ਜਿਹੜਾ ਨਾ ਉਹ ਫੀਲ ਕਰਨਾ ਸ਼ੁਰੂ ਕਰੋਗੇ ਕਿ ਮੈਂ ਜੇ 7 ਦਿਨਾਂ ਦੇ ਵਿੱਚੋਂ ਇੱਕ ਦਿਨ ਬਹੁਤ ਵੱਖਰਾ ਲੱਗ ਰਿਹਾ ਸੀ, ਰਾਜਾ ਲੱਗ ਰਿਹਾ ਸੀ, ਅਤੇ ਬਾਕੀ ਦੇ ਦਿਨ ਜਿਹੜਾ ਮੇਰਾ ਲਾਈਫ ਜਿਹੜੀ ਆ ਉਹ ਕਿਵੇਂ ਨੋਰਮਲ ਚੱਲਦੀ ਆ। ਸੋ ਅਬਜ਼ਰਵ ਜ਼ਰੂਰ ਕਰਿਆ ਕਰੋ ਡਿਫਰੈਂਸਸ। ਸੋ ਇਹ ਇੰਨੀ ਸੌਖੀ ਨਹੀਂ ਸਾਨੂੰ ਜਿਹੜੀ ਇਹ ਦਸਤਾਰ ਮਿਲੀ ਆ, ਸੋ ਇਹਦਾ ਜਿਹੜਾ ਮੁੱਲ ਆ ਬਹੁਤ ਹੀ ਜ਼ਿਆਦਾ ਕੀਮਤੀ ਹੈ।
ਤੇ ਇਸ ਕਰਕੇ ਜਿਹੜਾ ਕਿ ਨੌਜਵਾਨ ਵੀਰਾਂ ਨੂੰ ਬੜੀ ਜ਼ਰੂਰੀ ਬੇਨਤੀ ਕਿ ਬਈ ਐਟਲੀਸਟ ਇਹਦੇ ਨਾਲ ਆਪਾਂ ਜ਼ਰੂਰ ਜੁੜੀਏ ਇਸ ਚੀਜ਼ ਦੇ ਨਾਲ।
ਬਿਲਕੁਲ ਜੀ, ਬੜਾ ਜ਼ਰੂਰੀ ਹੁੰਦਾ ਹੈ ਕਿ ਤੁਹਾਡਾ ਨੌਜਵਾਨ ਦਾ ਭਵਿੱਖ ਕਿੱਧਰ ਨੂੰ ਜਾਣਾ ਹੈ, ਤੁਸੀਂ ਇਸ ਟਾਈਮ ਕੀ ਕਰ ਰਹੇ ਹੋ ਪ੍ਰੈਜ਼ੈਂਟ ਵਿੱਚ।
ਜੀ ਜੀ ਜੀ
ਜਿਹੜਾ ਭਵਿੱਖ ਆ ਉਹ ਪ੍ਰੈਜ਼ੈਂਟ 'ਤੇ ਬੜਾ ਨਿਰਭਰ ਕਰਦਾ ਕਿ ਅਸੀਂ ਇਸ ਟਾਈਮ ਕੀ ਕਰ ਰਹੇ ਹਾਂ।
ਜੀ।
ਜੇ ਆਪਾਂ ਕਹਿੰਦੇ ਕਿ ਜੇ ਅਸੀਂ ਅੱਜ ਵੀ ਨਾ ਸਮਝੇ ਤੇ ਇਹ ਇੱਕ ਦੋ ਪੀੜ੍ਹੀਆਂ ਦਾ ਗੈਪ ਪਾ ਜਾਂਦਾ ਚੀਜ਼ਾਂ ਦਾ।
ਹੂੰ। ਜੀ ਬਿਲਕੁਲ।
ਜਿੱਦਾਂ ਕਿ ਜੇ ਅਸੀਂ ਅੱਜ ਨਾ ਸਮਝੇ, ਅੱਜ ਅਸੀਂ ਆਪਣੇ ਆਪ 'ਚ ਜਿਹੜੇ ਸੁਧਾਰ ਚਾਹੀਦੇ ਨੇ ਸਾਨੂੰ ਕਰਨੇ, ਜੇ ਉਹ ਨਾ ਕੀਤੇ ਗਏ ਤੇ ਜਿਹੜੀ ਇਹ ਪੀੜ੍ਹੀਆਂ ਵਾ ਉਹ ਉੱਦਾਂ ਹੀ ਖਤਮ ਹੋ ਜਾਣੀਆਂ ਜਿਵੇਂ ਉਹ ਆਈਆਂ ਸੀ, ਸ਼ਾਇਦ ਜ਼ਿਆਦਾ ਨਿਘਾਰ ਆ ਜੇ।
ਹੂੰ। ਬਿਲਕੁਲ।
ਸੋ ਆਪਣੇ ਆਪ ਨੂੰ ਕਹਿੰਦੇ ਹੁੰਦੇ ਕਿ ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਆਪ ਨੂੰ ਖੋਜੋ, ਆਪਣੇ ਆਪ ਨੂੰ ਪਛਾਣੋ ਤੁਸੀਂ ਕੀ ਹੋ। ਅਤੇ ਨੌਜਵਾਨ ਜਿਹੜੇ ਮੈਂ ਵੇਖਿਆ ਕਿ ਜਿਵੇਂ ਧਰਨਾ ਵੀ ਲੱਗਾ ਸੀ ਗੌਰਮੈਂਟ ਦੇ ਖਿਲਾਫ ਜਾਂ ਇੰਡੀਆ 'ਚ ਜਾਂ ਹੋਰ ਵੀ ਕਈ ਤਾਂ ਨੌਜਵਾਨ ਬੜਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਬੜਾ ਪਿਆਰ ਕਰਦੇ ਨੇ ਸਿੱਖੀ ਨੂੰ।
ਜੀ ਜੀ।
ਅਤੇ ਮੈਂ ਇਹ ਜ਼ਰੂਰ ਚਾਹੂੰਗਾ ਵਾਕਿਆ ਹੀ ਇਕੱਲੀ ਪੱਗ ਹੀ ਨਾ ਬੰਨੋ, ਆਪਣੇ ਦਾੜਾ ਕੇਸ ਪ੍ਰਕਾਸ਼ ਕਰੋ, ਫਿਰ ਆਪਣੇ ਬੱਚਿਆਂ ਨੂੰ ਪਾਠ ਜ਼ਰੂਰ ਸਿਖਾਓ।
ਬਿਲਕੁਲ ਜੀ, ਬਹੁਤ ਵਧੀਆ ਵਿਚਾਰ ਨੇ ਗੁਰਜੀਤ ਸਿੰਘ ਜੀ। ਤੇ ਅਸੀਂ ਅਲਵਿਦਾ ਲਈਏ ਆਪਣੇ ਸਰੋਤਿਆਂ ਤੋਂ ਅੱਜ ਦੇ ਦਿਨ ਲਈ।
ਜੀ ਬਿਲਕੁਲ ਜੀ।
ਤੇ ਤੁਹਾਨੂੰ ਇਹ ਐਪੀਸੋਡ ਕਿਸ ਤਰ੍ਹਾਂ ਦਾ ਲੱਗਾ ਕਮੈਂਟਸ ਦੇ ਵਿੱਚ ਦੱਸਣਾ ਬਿਲਕੁਲ ਨਾ ਭੁੱਲਣਾ। ਸਾਡੇ ਚੈਨਲ zoom Punjabi TV ਨੂੰ ਤੁਸੀਂ YouTube ਦੇ ਉੱਪਰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰੋ। ਅੱਜ ਦਾ ਐਪੀਸੋਡ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।